ਬਹੁਤ ਵਧੀਆ ਭਾਜੀ, ਬਹੁਤ ਵਧੀਆ। ਕਿੱਦਾਂ ਹਾਲ ਚਾਲ ਭਾਜੀ?
ਬਸ ਇਹ ਤਾਂ ਠੀਕ ਹੈ, ਤੁਸੀਂ ਸੁਣਾਓ? ਅੱਜ ਵਿਆਹ ਤੇ ਹੋਣੀ ਮੈਨੂੰ ਲੱਗਦਾ। ਹਾਂ, ਤਾਏ ਦਾ। ਤਾਇਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ? ਅੱਜ ਤਾਂ ਤਾਇਆ ਪੂਰਾ ਕਾਇਮ ਲੱਗਦਾ ਬਈ।
ਅੱਜ ਪੂਰਾ ਕਾਇਮ ਲੱਗਦਾ, ਡੱਬੀ ਵਾਲੀ ਕਮੀਜ਼ ਪਵਾਈ ਉਹ ਤਾਏ ਦੇ ਅੱਜ।
ਆਉਣਾ ਵੀਰੇ ਕਿਸੇ ਦਿਨ ਉਧਰ ਵੀ, ਤੁਹਾਨੂੰ ਵੀ ਮਿਲਣ ਆਉਣਾ ਆ, ਟਾਈਮ ਫੇਰ ਦੱਸਿਓ।
ਜ਼ਰੂਰ, ਜ਼ਰੂਰ ਭਾਜੀ, ਜ਼ਰੂਰ।
ਲੈ ਵੀ ਤਿਆਰੀ ਬੰਨ੍ਹ ਲਈ ਆ।
ਤੁਸੀਂ ਤਾਂ ਬਹੁਤ ਲੇਟ ਹੋ ਗਏ, 9:30 ਦਾ ਕਿਹਾ ਸੀਗਾ ਮੈਂ ਇਹਨੂੰ, ਤੇ ਆ ਟਾਈਮ ਦੇਖੋ ਜੀ, 10:30। ਜੇ ਕਿਤੇ ਹੋ ਜਾਂਦੀਆਂ, ਅਸੀਂ ਲੇਟ ਹੋ ਜਾਂਦੇ, ਫੇਰ ਸਾਨੂੰ ਵੱਟ ਕੱਢੇ ਹੋਣੇ ਸੀ ਸਾਡੇ।
ਏਦਾਂ ਵੀ ਮੈਂ ਮਾੜਾ ਖੂਹ ਵੱਲ ਨੂੰ ਚੱਲ ਗਿਆ ਸੀਗਾ ਮੱਥਾ ਟੇਕਣ। ਚਲੋ ਚੱਲੀਏ, ਆ ਜਾਓ ਫੇਰ ਕਰਾਉਨੇ ਤੁਹਾਡੀ ਗੱਲਬਾਤ, ਆ ਜਾਓ।
ਘਰੋਂ ਰੋਟੀ ਪਾਣੀ ਖਾ ਕੇ ਆਇਆ ਤਾਂ ਹੁਣ ਫੇਰ ਆ ਦੇਖੋ, ਹਨਾ, ਲੈ, ਪੈਕਟ ਨਾਲ ਹੀ ਲੈ ਕੇ ਆਇਆ ਖਾਣ ਨੂੰ।
ਬਾਟ ਜ਼ਿਆਦੀ ਆ ਨਾ, ਬਾਟ ਜ਼ਿਆਦੀ ਕਰਕੇ।
ਉਹਦੇ ਲਫਾਫਾ ਭਰਿਆ ਲੈ। ਹੈ ਓਦਾਂ ਮੁੰਡੇ ਦੇ ਕੰਮ।
ਇਹਨੂੰ ਜਾਣ ਦਾ ਜ਼ਿਆਦਾ ਇਹ ਹੁੰਦਾ ਵੀ ਮੈਂ ਨਾਲ ਬਹਿ ਕੇ ਚੀਜ਼ਾਂ ਹੀ ਖਾਣੀਆਂ ਤੇ ਮੈਨੂੰ ਰੋਕਣਾ ਵੀ ਨਹੀਂ, ਭੁੱਖ ਲੱਗੀ ਹੈ।
ਸਹੀ ਹੈ ਯਾਰ, ਏਦਾਂ ਹੀ ਆ।
ਆਪਣੇ ਹੀ ਮਜ਼ੇ ਲੈਣੇ ਹੁੰਦੇ ਨੇ।
ਸਹੀ ਗੱਲ ਆ।
ਆ ਮੈਨੂੰ ਤਾਂ ਟਰੱਕ ਵਾਲੇ ਨੇ ਮਾਰ ਲਿਆ। ਸ਼ੇਰ ਲਿਖਿਆ ਆ, ਲੂੰਬੜ ਟਪੂਸੀ ਵਾਲਾ ਕੰਮ ਕੋਈ ਨਾ, ਮੱਠੀ ਮੱਠੀ ਚਾਲ ਹੁੰਦੀ ਸਦਾ ਸ਼ੇਰ ਦੀ। ਇਹਦੀ ਇੰਨੀ ਮੱਠੀ ਚਾਲ ਵਾ, ਪਰੋਂ ਜਾ ਜਾ ਕੇ ਬੰਦੇ ਵਿੱਚ ਵਾੜੀ ਜਾਂਦਾ ਸਾਲਾ, ਨਾ ਸਾਨੂੰ ਨਾ ਅਸੀਂ ਉੱਧਰ ਜੋਗੇ ਤੇ ਪਿੱਛੇ ਲੱਗੇ ਆ। ਸ਼ੇਰ ਦੀ ਚਾਲ ਮਹਿੰਗੀ ਪਈ ਜਾਂਦੀ, 15 ਮਿੰਟ ਲਾਤੇ ਨੇ।
ਹਾਂ ਨਾ।
ਇੱਕ ਗੱਲ ਤਾਂ ਦੱਸਾਂ, ਜਦੋਂ ਲਾਈਨ 'ਚ ਲੱਗੇ ਹੁੰਨੇ ਆ ਨਾ, ਜਿੱਦਾਂ ਮਤਲਬ ਕਦੀ ਵੀ, ਤੇ ਜਦੋਂ ਸਾਈਡ ਵਾਲੇ ਭੱਜ ਭੱਜ ਕੇ ਮੂਹਰੇ ਜਾਂਦੇ, ਉਹਨੂੰ ਵਿੱਚ ਨਾ ਲਾਈਨ ਦੇ ਵੜਨ ਦਿਆ ਕਰੋ, ਉਹਨਾਂ ਨੂੰ ਵੀ ਪਤਾ ਲੱਗੇ ਵੀ ਅਸੀਂ ਵੀ ਕਿੰਨਾ ਚਿਰ ਖੜੇ ਆ।
ਸਹੀ ਗੱਲ।
ਇਹ ਸਦਾਈ ਅਸੀਂ ਪਿੱਛੇ ਇੰਨੇ ਲੱਗੇ ਆ, ਮੂਹਰੇ ਉਹਨਾਂ ਨੂੰ ਲੰਘਾਈ ਜਾਂਦਾ ਵੀ ਪਿਛਲਿਆਂ ਬਾਰੇ।
ਤੇ ਮਗਰਲਿਆਂ ਨੂੰ ਦੇਖ ਕੀ ਦੱਸਦਾ ਨਾਲੇ।
ਆਹੋ, ਮੱਠੀ ਮੱਠੀ ਚਾਲ ਹੁੰਦੀ ਸਦਾ ਸ਼ੇਰ।
ਮੱਠੀ ਮੱਠੀ ਕਰਦੇ ਨੇ, ਇੱਥੇ ਹੀ ਅੱਧਾ ਘੰਟਾ ਸਾਡਾ ਬਰਬਾਦ ਕਰ, 15 ਮਿੰਟ ਬਰਬਾਦ ਕਰਤੇ ਸਾਡੇ।
ਓਏ।
ਇਹ ਹੈਗਾ ਕੋਟਕਪੂਰੇ ਵਾਲਾ ਫਾਟਕ, ਮਖੂ ਤੋਂ ਗਾਂਹ ਜਿਹੜਾ ਫਾਟਕ ਆ ਉਹ ਆ, ਹਨਾ? ਮਖੂ ਪਹੁੰਚ ਗਏ ਆਪਾਂ।
ਉਹ ਤੇ ਨਹੀਂ, ਇਹ ਬੰਦ ਪਿਆ ਦਰਵਾਜ਼ਾ ਜੋ ਫਾਟਕ ਕੋਟਕਪੂਰੇ ਦਾ।
ਆਹਾਂ।
ਇੱਕ ਗਾਣਾ ਬਹੁਤ ਪੁਰਾਣਾ ਮਸ਼ਹੂਰ ਹੁੰਦਾ।
ਬਸ ਫੇਰ ਉਹੀ ਹੋਣਾ ਆ।
ਜੋ ਫਾਟਕ ਕੋਟਕਪੂਰੇ ਦਾ।
ਕਿੱਥੇ ਪਹੁੰਚ ਗਏ ਆ, ਬਾਟ ਹੀ ਨਹੀਂ ਮੁੱਕਦੀ ਹੈਗੀ, ਹਨਾ?
ਕੋਟਕਪੂਰਾ ਆਏ।
ਕੋਟਕਪੂਰਾ ਪਹੁੰਚ ਗਏ ਆ ਤੇ 11 ਵਜੇ, 10:30, 10:45 ਘਰੋਂ ਤੁਰੇ ਆ ਤੇ 1 ਵੱਜ ਗਿਆ ਆ। ਹਾਂ ਦੇ।
ਕੋਟ ਹੁਣ ਮੁਕਤਸਰ ਵਾਲੇ ਬਾਈਪਾਸ ਤੇ ਰੋਡ ਤੇ ਚੜ੍ਹ ਗਏ ਆ।
ਵੀ ਪਹੁੰਚ ਗਏ ਆ, ਇੱਥੇ ਪਹੁੰਚੇ ਆਪਾਂ।
ਐਕਸ MLA ਦੇ ਘਰ, ਜਿਨ੍ਹਾਂ ਨੂੰ ਇੱਥੇ ਕਹਿੰਦੇ ਆ ਚਾਦਰੇ ਵਾਲੇ। ਅਸੀਂ ਹੁਣ ਪਹੁੰਚ ਗਏ ਆਂ ਉਹਨਾਂ ਦੇ ਘਰੇ।
3 ਘੰਟੇ।
3, ਹੁਣ ਸਹੀ।
3.5 ਘੰਟੇ।
ਕਿੰਨੇ ਘੰਟੇ ਲੱਗ ਗਏ?
3.5 ਘੰਟੇ।
11 ਕੁ, 10:45 ਵਜੇ ਤੁਰੇ ਆ। ਆਹ ਦੇਖੋ ਕਿੰਨਾ ਵਧੀਆ ਬਣਿਆ ਹੋਇਆ ਆ। ਬੈਠੇ ਬੈਠੇ ਥੱਕ ਗਏ ਗੱਡੀ 'ਚ।
ਨੀਂਦ ਆਉਣ ਲੱਗ ਪਈ ਮੈਨੂੰ।
ਹੋਰ ਕੀ।
ਕੀ ਹਾਲ ਚਾਲ ਹੈ ਜੀ? ਕਿਵੇਂ ਹੋ ਬ੍ਰਦਰ? ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਬਿਲਕੁਲ।
ਮਤਲਬ ਜਿੱਦਾਂ ਤੁਹਾਨੂੰ ਪਤਾ ਵੀ ਇਸ ਉਮਰ ਤੁਸੀਂ ਇਸ ਕੰਮ 'ਚ ਪਏ ਆ, ਇਸ ਕੰਮ 'ਚ ਤਾਂ ਨਿਆਣਾ ਆਪਣੇ ਆਪ ਨੂੰ ਹੀ ਨਹੀਂ ਸਾਂਭ ਸਕਦਾ, ਸਿੱਧੀ ਗੱਲ ਤੁਹਾਨੂੰ ਦੱਸਾਂ।
ਹਾਂਜੀ।
ਆਪਦੇ ਹੀ ਹੋਰ ਕਈ ਗੱਲਾਂ ਹੁੰਦੀਆਂ ਘਰ, ਹਨਾ।
ਇਹ ਵੀ ਨਾ ਜੀ ਸੰਘਾ ਸਾਹਿਬ, ਅੰਦਰੋਂ ਜਿਹਨੂੰ ਹੋਵੇ ਕੁਛ, ਉਹ ਹੀ ਕਰ ਸਕਦਾ ਹੈਗਾ। ਅਗਰ ਹੁਣ ਮੈਨੂੰ ਕੋਈ ਕਹਵੇ ਕਿ ਮੈਨੂੰ ਕੋਈ 20-30 ਕਰੋੜ ਦੇ ਦੇ ਕਿ ਡਾਕਟਰ ਬਣਨਾ, ਮੇਰੇ ਤੋਂ ਡਾਕਟਰ ਬਣਿਆ ਹੀ ਨਹੀਂ ਜਾਣਾ।
ਨਹੀਂ ਆਣਾ, ਹਾਂਜੀ।
ਤੇ ਮੈਨੂੰ ਕੋਈ ਕਹਿ ਦੇ ਨਾ ਕਿ ਸਿਆਸਤ ਤੇ ਆਹ ਕਰਨਾ, ਭਲਾ ਮੈਨੂੰ 100 ਭੋਗ ਦੇ ਦੋ।
ਹਾਂ, ਇਹ ਤਾਂ ਗੱਲ ਹੈਗੀ। ਇੱਕ ਭਾਈ ਮੈਂ ਹੋਰ ਗੱਲ ਦੇਖੀ ਹੈ, ਦੁਨੀਆਦਾਰੀ ਹੈ ਨਾ, ਜੇ ਆਪਾਂ ਕਹੀਏ ਉਹ ਕੀ ਕਹਿੰਦਾ, ਇਹ ਕੀ ਕਹਿੰਦਾ, ਇਹ ਛੱਡਣਾ ਪੈਂਦਾ।
ਹਾਂਜੀ।
ਆਪਾਂ ਨੂੰ ਆਪਣਾ, ਆਪਾਂ ਹੋਣਾ ਚਾਹੀਦਾ ਵੀ ਆਪਾਂ ਸੱਚੇ ਆ, ਬਸ ਗੱਲ ਖਤਮ।
ਚਾਹ ਪੀਓਗੇ ਕਿ ਕੌਫੀ ਬਾਈ ਜੀ? ਫਿਰ ਆਪਾਂ ਲੰਚ ਕਰਾਂਗੇ।
ਜਿਹੜੀ ਤੁਹਾਨੂੰ ਜੋ ਵੀ ਤੁਸੀਂ ਲੈ।
ਨਹੀਂ, ਨਹੀਂ, ਫਿਰ ਵੀ। ਹਾਂ, ਪੰਜ ਤੇ ਕਰ ਖਾਏ। ਪੰਜ ਤੇ ਚੱਲੂਗੇ। ਤੇ ਮੇਰੇ ਜਿਹੜੇ ਵੱਡੇ ਮੰਮਾ ਤੇ ਮੇਰੇ ਮੰਮਾ ਸਕੀਆਂ ਭੈਣਾਂ।
ਅੱਛਾ, ਅੱਛਾ, ਮਤਲਬ ਚਾਚੇ ਤਾਇਆਂ ਨੂੰ ਮਾਸੀ ਵੀ ਮਤਲਬ।
ਹਾਂ, ਤਾਈ ਵੀ ਕਹਿ ਲਓ, ਮਾਸੀ ਵੀ ਕਹਿ ਲਓ, ਮਾਂ ਵੀ ਕਹਿ ਲਓ।
ਅੱਛਾ, ਅੱਛਾ, ਠੀਕ ਹੈ ਜੀ, ਮਤਲਬ
ਜੁਆਇੰਟ ਫੈਮਿਲੀ।
Joint family.
ਭਰਾ ਕਿੰਨੇ ਤੁਸੀਂ?
ਮੇਰੇ ਸਿਸਟਰ ਹੈ ਜੀ ਵੱਡੇ।
ਅੱਛਾ, ਵੱਡੇ ਸਿਸਟਰ।
ਹਾਂ, ਤੇ ਵੱਡੇ ਮੰਮਾ ਦੇ ਤਿੰਨ ਬੱਚੇ, ਦੋ ਬੇਟੀਆਂ ਤੇ ਇੱਕ ਬੇਟਾ।
ਅੱਛਾ, ਅੱਛਾ।
ਉਹ ਸਾਰੇ ਦਿੱਲੀ ਗਏ ਹੋਏ ਆ, ਮੇਰੇ ਨਾਨਾ ਜੀ ਦੀ ਤਬੀਅਤ ਖਰਾਬ ਆ। ਮੈਂ ਵੀ ਐਕਚੁਅਲੀ ਜਾਣਾ ਸੀਗਾ ਪਰਸੋਂ।
ਅੱਛਾ ਜੀ।
ਹਾਰਟ ਦਾ ਸਟੰਟ ਪੈ ਰਿਹਾ ਉਹਨਾਂ ਦੇ ਵੀ ਨਾਲ।
ਅੱਛਾ, ਅੱਛਾ, ਠੀਕ ਹੈ ਜੀ।
ਵਾਈਟ ਕਰਕੇ ਨਹੀਂ ਲੈ ਕੇ ਆਏ।
ਹਾਂ, thank you so much ਜੀ। ਹਾਂ, ਵਧੀਆ ਠੰਡ ਵਾਲੇ ਲਏ ਆ। ਹਾਂ, ਮੇਰੇ ਆ ਵੀ ਜਾਊਗੇ।
ਮੈਨੂੰ ਪੂਰਾ ਸਾਈਜ਼ ਦਾ ਨਹੀਂ ਪਤਾ ਤਾਂ ਮੈਂ ਲਿਆਉਣਾ ਸੀਗਾ ਤੇ ਮੈਨੂੰ ਅਜੇ ਪੂਰਾ ਸਿਸਟਮ ਨਹੀਂ ਪਤਾ ਵੀ ਤੁਹਾਡੇ ਆਉਣਾ ਕਿਹੜਾ ਨਹੀਂ।
ਨਹੀਂ, ਨਹੀਂ, ਇਹ ਤਾਂ ਮੇਰੇ ਆ ਹੀ ਜਾਊ। ਨਹੀਂ, ਨਹੀਂ, thank you so much ਜੀ, thank you so much, thank you.
20-25 ਪਿੰਡ ਤੇ ਬਰਫੀ ਬਹੁਤ ਜ਼ਿਆਦਾ ਵਧੀਆ ਬਣਾਉਂਦੇ ਆ।
ਕੀ ਇਹ ਤੋਸ਼ੇ ਆ?
ਹੈਂ ਜੀ?
ਬਰਫੀ ਹੈ?
ਨਹੀਂ, ਬਰਫੀ ਆ।
ਲਓ ਫਿਰ ਤੁਸੀਂ ਤਾਂ ਚੱਕੋ ਇੱਕ ਇੱਕ। ਲਓ ਜੀ। ਲਓ ਬਈ। ਲਓ ਜੀ।
ਇਹਨਾਂ ਨੇ ਹੁਣ ਲੰਚ ਤਿਆਰ ਕਰਾ ਲਿਆ।
ਨਹੀਂ, ਹੁਣ ਵੀਰਾ ਕਹਿੰਦਾ ਵੀ ਲੰਚ ਤੇ ਖਾ ਕੇ ਹੀ ਜਾਣਾ ਪੈਣਾ। ਬਾਕੀ ਗੱਲਬਾਤ ਹੁਣ ਤੁਹਾਨੂੰ ਲੰਚ ਖਾ ਕੇ ਕਰਦੇ ਫਿਰ, ਥੋੜ੍ਹੀ ਜਿਹੀ ਐਨਰਜੀ ਵੀ ਆ ਜਾਵੇ ਥੋੜ੍ਹੀ ਜਿਹੀ।
ਫਿਰ ਇਹਨੇ ਸਾਰਾ ਸਾਨੂੰ ਘਰ ਦਿਖਾਇਆ ਮੁੰਡੇ ਨੇ, ਬਹੁਤ ਵਧੀਆ ਸੁਭਾਅ ਆ। ਹੈਰੀ ਨਾਲੋਂ ਸਾਲ ਕੁ ਵੱਡਾ ਹੀ ਆ। ਬੈਕ ਤੇ।
ਕਿੱਥੇ ਹੋ ਜੀ? ਆ ਦੱਸੋ ਭਲਵਾਨ ਬਾਈ।
ਕੀ ਹਾਲ ਆ ਜੀ?
ਬਹੁਤ ਵਧੀਆ ਭਾਜੀ, ਬਹੁਤ ਵਧੀਆ। ਕਿੱਦਾਂ ਹਾਲ ਚਾਲ ਭਾਜੀ?
ਬਸ ਇਹ ਤਾਂ ਠੀਕ ਆ, ਤੁਸੀਂ ਸੁਣਾਓ, ਅੱਜ ਵਿਆਹ ਤੇ ਹੋਣੇ ਮੈਨੂੰ ਲੱਗਦਾ।
ਹਾਂਜੀ, ਹਾਂਜੀ ਭਾਜੀ, ਵਿਆਹ ਤੇ, ਗੋਪੀ ਦਾ ਵਿਆਹ।
ਮੈਂ ਕਿਹਾ ਖਰੇ ਤੁਹਾਡਾ ਆ।
ਚਲੋ ਸਾਡਾ ਵੀ ਆਊਗਾ ਜੀ। ਤਾਏ ਦਾ ਕਰਨਾ।
ਹਾਂ, ਤਾਏ ਦਾ। ਤਾਇਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ? ਅੱਜ ਤੇ ਤਾਇਆ ਪੂਰਾ ਕਾਇਮ ਲੱਗਦਾ ਬਈ।
ਅੱਜ ਪੂਰਾ ਕਾਇਮ ਲੱਗਦਾ, ਡੱਬੀ ਵਾਲੀ ਕਮੀਜ਼ ਪਵਾਈ ਓ ਤਾਏ ਦੇ ਅੱਜ।
ਆਉਣਾ ਵੀਰੇ ਕਿਸੇ ਦਿਨ ਉੱਧਰ ਵੀ, ਤੁਹਾਨੂੰ ਵੀ ਮਿਲਣ ਆਉਣਾ ਆ, ਟਾਈਮ ਫੇਰ ਦੱਸਿਓ।
ਜ਼ਰੂਰ, ਜ਼ਰੂਰ ਭਾਜੀ, ਜ਼ਰੂਰ। ਹੋਰ ਠੀਕ ਹੈ ਮੇਰਾ ਭਰਾ?
ਹਾਂ, ਸਭ ਵਧੀਆ ਜੀ।
ਭਲਵਾਨ ਜੀ, ਹੋਰ ਦੱਸੋ?
ਐਨ ਵਧੀਆ ਭਾਜੀ, ਵਧੀਆ, ਤੁਸੀਂ ਸੁਣਾਓ ਭਰਾ।
ਬਹੁਤ ਵਧੀਆ। ਕਦੋਂ ਆ ਰਹੇ ਹੋ ਮੁਕਤਸਰ?
ਹਾਂ, ਮੈਂ ਮਾਰੂੰਗਾ ਭਾਜੀ, ਜਦੋਂ ਵੀ ਲੱਗਿਆ ਮੈਂ।
ਠੀਕ ਹੈ, ਕਦੋਂ ਤੱਕ ਆ ਗੋਪੀ ਬਾਈ ਦਾ ਫੰਕਸ਼ਨ, ਕਦੋਂ ਤੱਕ ਚੱਲਣੇ?
ਅੱਜ ਲਾਸਟ ਹੀ ਆ, ਹੋ ਗਿਆ ਕੰਮ ਖਤਮ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਆਓ ਫਿਰ ਜੀ, ਆਓ, ਇੱਕ ਰਾਤ ਲਗਾ ਕੇ ਜਾਓ ਮੇਰੇ ਕੋਲੇ।
ਓਕੇ, ਜ਼ਰੂਰ ਭਰਾ, ਓਕੇ।
ਓਕੇ ਭਲਵਾਨ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਓਕੇ ਬਾਈ ਜੀ, ਓਕੇ, ਸਤਿ ਸ਼੍ਰੀ ਅਕਾਲ। ਓਕੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਨਹੀਂ, ਨਹੀਂ, ਲੱਗਾ ਮਿਲ ਕੇ ਯਾਰ। ਘੱਟ ਦੂਰ ਪੈ ਜਾਂਦਾ, ਕੋਲੇ ਹੁੰਦਾ ਤਾਂ ਭਲਾ ਸ਼ਾਮ।
ਨਹੀਂ, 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 ਕੋਈ ਗੱਲ ਨਹੀਂ।
ਤੁਸੀਂ ਜ਼ਰੂਰ ਆਇਓ। ਹੁਣ ਮੈਂ ਆਊਂਗਾ ਪੱਕਾ।
ਕਰਕੇ ਨੰਬਰ ਸੇਵ ਕਰ ਲਓ।
ਹਾਂ, ਹਾਂ, ਹਾਂ। ਠੀਕ ਹੈ।
ਲਓ ਜੀ ਵੀਰੋ, ਹੁਣ ਆ ਗਏ ਆਪਾਂ ਘਰ ਤੇ 7:30 ਦਾ ਟਾਈਮ ਹੋ ਗਿਆ ਤੇ ਹਜੇ ਆਏ ਸੀਗੇ ਤੇ ਜਾਨੂੰ ਮੰਮੀ ਕਹਿਣ ਲੱਗ ਪਏ, ਕਹਿੰਦੇ ਵੀ ਇੱਥੇ ਸੱਪ ਨਿਕਲ ਆਇਆ ਸੀਗਾ। ਪਤਾ ਨਹੀਂ ਕੀ ਗੱਲ ਆ, ਸੱਪਾਂ ਦਾ ਇਹ ਬੜਾ ਕੋਈ ਨਾ ਕੋਈ ਮਹੀਨੇ 'ਚ ਇੱਕ ਦੋ ਵਾਰੀ ਆਇਆ ਰਹਿੰਦਾ, ਪਤਾ ਨਹੀਂ ਕੀ ਸਿਸਟਮ ਆ। ਤੇ ਹੁਣ ਅਸੀਂ ਪੂਰਾ ਲੱਭਿਆ ਲੁੱਭਿਆ ਤਾਂ ਹੈਗਾ, ਮੰਮੀ ਤੋਂ ਤਾਂ ਕਹਿੰਦੀ ਝਾੜੂ ਫੇਰਦੇ, ਪਰ ਸਾਨੂੰ ਲੱਭਾ ਨਹੀਂ ਕਿਤੇ ਵੀ ਕਿੱਥੇ ਆ ਨਾ। ਤੇ ਹੁਣ ਸਰੀਰ ਥੱਕਿਆ ਪਿਆ ਆ ਤੇ ਹੈਗਾ ਕਿ ਛੋਟਾ ਹੀ ਸੀ, ਮੰਮੀ ਵੀ ਕਹਿੰਦੀ ਏਡਾ ਕੁ ਸੀਗਾ।
ਹੈਗਾ ਛੋਟਾ ਜਿਹਾ ਹੀ ਸੀ, ਹੈ ਨਾ ਫਿਰ?
ਤੇ ਹੁਣ ਸਵੇਰ ਨੂੰ ਦੇਖਾਂਗੇ ਕਿੱਦਾਂ। ਤੇ ਅੱਜ ਆਪਾਂ ਗਏ, ਬਹੁਤ ਵਧੀਆ ਵੀਰ ਸਾਨੂੰ ਮਿਲਿਆ ਤੇ ਬਹੁਤ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਕਿਸੇ ਪਾਰਟੀ ਨਾਲ ਨਹੀਂਗਾ। ਮੈਂ ਸਿੱਧੀ ਗੱਲ ਤੁਹਾਨੂੰ ਦੱਸਾਂ, ਮੈਂ ਇਹ ਨਹੀਂ ਕਹਿੰਦਾ ਵੀ ਕੋਈ ਇਹਦੀ ਸਪੋਰਟ ਕਰੋ, ਇਸ ਪਾਰਟੀ ਨੂੰ ਕਰੋ। ਕੋਈ ਬੰਦਾ ਕਿਸੇ ਲਈ ਚੰਗਾ ਹੁੰਦਾ, ਕੋਈ ਕਿਸੇ ਲਈ। ਜਿਹੜਾ ਜਿਹਦੇ ਲਈ ਚੰਗਾ ਆ, ਜਿਹੜੇ ਜਿਹਨਾਂ ਜੁੜੇ ਆ, ਜੁੜੇ ਰਹੋ, ਹਨਾ, ਕਿਉਂਕਿ ਸਾਰਿਆਂ ਦੇ ਦਿਮਾਗ ਹੈਗੇ ਕਿਹਨੂੰ ਚੁਣਨਾ, ਕਿਹਨੂੰ ਨਹੀਂ ਚੁਣਨਾ, ਕਿਹਨੂੰ ਚੁਣਨਾ, ਹਨਾ। ਹਰ ਇੱਕ ਦੀ ਆਪਣੀ ਚੁਆਇਸ ਹੁੰਦੀ। ਮੈਂ ਸਿਰਫ ਇਹਨੂੰ ਇਸ ਕਰਕੇ ਇਸ ਵੀਰ ਕੋਲ ਲੈ ਗਿਆ ਸੀਗਾ ਵੀ ਇੰਨੀ ਕੁ ਉਮਰ ਦੇ ਵਿੱਚ ਬੰਦੇ ਦਾ ਕੌਨਫੀਡੈਂਸ ਦੇਖਣ ਵਾਲਾ, ਗੱਲ ਕਰਨ ਦਾ ਤਰੀਕਾ, ਭਾਵੇਂ ਉਹਨੂੰ ਕਈ ਵਿੱਚ ਬੈਡ ਕਮੈਂਟ ਵੀ ਆਉਂਦੇ ਆ, ਉਹ ਕਿਸੇ ਦੀ ਪਰਵਾਹ ਨਹੀਂ ਕਰਦਾ, ਹਨਾ। ਕਿ ਇੱਕ ਦੂਜੀ ਗੱਲ ਹੋਰ ਆ ਵੀ ਮਤਲਬ ਰੱਬ ਵੱਲੋਂ ਹੀ ਕਹਿੰਦੇ ਹੁੰਦੇ ਆ, ਇੱਕ ਗਰੀਬ ਘਰ ਜੰਮਦਾ ਬੰਦਾ, ਇੱਕ ਅਮੀਰ ਘਰ ਜੰਮਦਾ। ਇੱਕ ਅਮੀਰ ਘਰ ਜੰਮ ਕੇ ਵੀ ਬੰਦੇ ਨੇ, ਜਿਹਨੂੰ ਪਤਾ ਹੁੰਦਾ ਵੀ ਮੈਂ ਤਾਂ ਯਾਰ ਅਮੀਰ ਘਰ ਜੰਮਿਆ, ਮੈਨੂੰ ਕੀ ਲੋੜ ਆ ਕਿਸੇ ਪਾਸੇ ਆਉਣ ਦੀ, ਸਾਰਾ ਕੁਝ ਹੈਗਾ, ਫੇਰ ਵੀ ਉਹ ਸੋਸ਼ਲ ਮੀਡੀਆ ਤੇ ਆਉਂਦਾ ਆ, ਵਧੀਆ ਤਰੀਕੇ ਨਾਲ ਬੋਲਦਾ, ਪਾਰਟੀ ਨੂੰ ਸਪੋਰਟ ਕਰਦਾ, ਜਿੱਦਾਂ ਵੀ ਉਹਨਾਂ ਦੇ ਹੈਗੀ ਪਾਰਟੀ ਨਾਲ, ਜਿੱਦਾਂ ਵੀ ਰਿਲੇਸ਼ਨ ਹੈਗੇ ਜਿਸ ਪਾਰਟੀ ਦੇ ਨਾਲ, ਵੀ ਵਧੀਆ ਤਰੀਕੇ ਨਾਲ ਬੋਲਿਆ। ਸਾਡੇ ਕੋਲ ਵੀ ਘੰਟਾ ਡੇਢ ਘੰਟਾ ਬੈਠਾ ਰਿਹਾ, ਰੋਟੀ ਪਾਣੀ ਖਿਲਾਇਆ, ਕੌਫੀ ਪਿਲਾਈ, ਪੂਰੀ ਫੁੱਲ ਸੇਵਾ ਕੀਤੀ ਐ।
ਸਾਰਾ ਘਰ ਦਿਖਾਇਆ।
ਜਦ ਕਿ ਮੈਂ ਉਹਨੂੰ ਪਹਿਲੀ ਵਾਰੀ ਫੋਨ ਕੀਤਾ ਸੀ, ਮੈਂ ਕਿਹਾ ਵੀਰੇ ਕਿਸੇ ਦਿਨ ਮਿਲਾਂਗੇ, ਕਹਿੰਦਾ ਮਿਲਣਾ ਕੀ ਆ ਵੀਰੇ, ਤੁਸੀਂ ਮੰਡੇ ਹੀ ਆ ਜਾਓ। ਬਹੁਤ ਮਤਲਬ ਵਧੀਆ ਸਤਿਕਾਰ ਨਾਲ ਬੋਲਿਆ, ਲਾਗੇ ਬੈਠਾ, ਨਹੀਂ ਤੇ ਐਡਾ ਬੰਦਾ ਛੇਤੀ ਕਹਿਣਾ 5-10 ਮਿੰਟ ਯਾਰ ਮੈਂ ਵੀਰੇ ਚੱਲਾਂ ਜਾਂ ਕਿੱਦਾਂ, ਹਨਾ। ਸਾਰਾ ਸਿਸਟਮ ਘਰ ਲਈ, ਤੰਦੂਰੀ ਰੋਟੀ ਖਿਲਾਈ, ਸਾਰਾ ਕੁਝ ਵਧੀਆ ਤਰੀਕੇ ਨਾਲ ਕੀਤਾ।
ਵਨ, ਹਨਾ।
ਇੱਕ ਗੱਲ ਹੋਰ ਉਹਦੀ ਮੈਨੂੰ ਬਹੁਤ ਵਧੀਆ ਲੱਗੀ, ਜਿਹੜੀ ਉਹਨੇ ਕਿਹਾ ਵੀ 18, ਮਤਲਬ 25 ਸਾਲ ਦੀ ਉਮਰ ਹੁੰਦੀ ਆ, ਜਿਹਦੇ ਵਿੱਚ ਬੱਚੇ ਨੂੰ ਕਹਿੰਦਾ ਵੀ ਭਾਜੀ ਮਤਲਬ ਸੰਭਲ ਕੇ ਰਹਿਣਾ ਚਾਹੀਦਾ। ਜਿਹੜਾ ਬੰਦਾ ਇਹ ਉਮਰ ਸੰਭਾਲ ਗਿਆ ਨਾ, ਉਹ ਮੁੜ ਕੇ ਬੰਦਾ ਕਦੀ ਨਾਕਾਮਯਾਬ ਨਹੀਂ ਹੁੰਦਾ ਤੇ ਨਾ ਕਿਸੇ ਖਾਣ ਪੀਣ ਦੇ ਨਸ਼ਿਆਂ ਦੇ ਵਿੱਚ ਪੈਂਦਾ।
ਹੈਰੀ, ਤੈਨੂੰ ਕੀ ਮਤਲਬ ਹੈ, ਹੈਰੀ, ਤੈਨੂੰ ਕੀ ਮਤਲਬ ਉਹਦੇ ਵੱਲ ਮਿਲ ਕੇ ਆਏ ਆ ਵੀ ਤੈਨੂੰ ਕੁਛ ਤੇਰੇ ਦਿਮਾਗ ਦੇ ਵਿੱਚ ਕੋਈ ਗੱਲ ਆਈ ਹੋਊਗੀ, ਉਹਦੇ ਵੱਲ ਦੇਖ ਕੇ ਤੈਨੂੰ ਕੀ ਸਿੱਖਿਆ ਮਿਲਦੀ ਆ?
ਮਤਲਬ ਸੰਗਣਾ ਨਹੀਂ ਚਾਹੀਦਾ, ਵੱਡਿਆਂ ਨਾਲ ਰਿਸਪੈਕਟ ਨਾਲ ਗੱਲ ਕਰਨੀ ਚਾਹੀਦੀ ਆ। ਵੀ ਹੋਰ ਕੀ।
ਉਹਦਾ ਮਤਲਬ ਕੱਪੜੇ ਪਾਉਣ ਦਾ ਤਰੀਕਾ ਜਾਂ ਕਿੱਦਾਂ, ਲਹਿਜਾ ਵਧੀਆ ਲੱਗਾ।
ਰੱਖਣੀ ਚਾਹੀਦੀ ਆ।
ਪਰਸਨੈਲਿਟੀ ਬੰਦੇ ਦੀ ਬੋਲ ਚਾਲ ਤੋਂ ਪਤਾ ਲੱਗਦੀ ਹੁੰਦੀ ਹੈ, ਹਨਾ। ਤੈਨੂੰ ਉਹਨੇ ਬੋਲਣ ਚਾਲਣ ਦਾ ਤਰੀਕਾ ਕਿੰਨਾ ਵਧੀਆ ਦੇਖਿਆ, ਹਨਾ। ਤੇਰੇ ਨਾਲੋਂ 1 ਸਾਲ ਹੀ ਵੱਡਾ ਆ, 1-2 ਸਾਲ, 2 ਸਾਲ ਵੱਡਾ ਆ ਤੇਰੇ ਨਾਲੋਂ। ਤੇ ਦੇਖ ਲੈ ਉਹਦਾ, ਹਨਾ, ਉਹਦਾ ਉਹਨੇ ਆਪਣਾ ਕਿੱਡਾ ਆਪਣਾ ਰੁਤਬਾ, ਪਰ ਕੁਛ ਹੁੰਦਾ ਨਾ ਸਿਸਟਮ ਵੀ ਉਹਦੇ ਹੁਣ ਖੂਨ ਦੇ ਵਿੱਚ ਹੀ ਰਾਜਨੀਤੀ ਆ, ਖੂਨ ਦੇ ਵਿੱਚ ਹੀ।
ਮੈਂ ਕਈ ਘਰ ਗਿਆ ਜਿਹੜੇ ਮਤਲਬ ਬਹੁਤ ਰਿਚ ਫੈਮਲੀਆਂ ਕਾਫੀ, ਉਹ ਘਰ ਦਾ ਖਾਣਾ ਖਾਂਦੀਆਂ, ਨੰਬਰ 1 ਖਾਂਦੇ ਆ। ਉਹਨਾਂ ਨੇ ਜੋ ਵੀ ਜੇ ਚਿਕਨ ਚੁਕਨ ਵੀ ਖਾਣਾ, ਉਹ ਵੀ ਘਰ ਹੀ ਮੁਰਗੇ ਮੁਰਗੇ ਪਾਲੇ ਆ ਸਾਰਾ ਮਤਲਬ। ਤੇ ਆਪਣੇ ਬੰਦੇ ਜਿੱਦਣ ਕੋਈ ਖੁਸ਼ੀ ਦਾ ਹੁੰਦਾ, ਸਾਡੇ ਵਰਗੇ ਪੀਜ਼ਾ ਖਾ ਲਓ, ਉਹ ਖਾ ਲਓ। ਉਹ ਕਹਿੰਦਾ ਅਸੀਂ ਰੋਟੀ ਪਾਣੀ ਜ਼ਿਆਦਾਤਰ ਘਰ ਹੀ ਖਾਂਦੇ ਆ। ਇਹ ਜ਼ਿਆਦਾਤਰ ਉਹਨਾਂ ਨੇ ਇੱਕ ਪੰਜਾਬੀ ਕਲਚਰ ਵਾਂਗੂ ਰੱਖਿਆ, ਰੋਟੀ ਪਾਣੀ ਵੀ ਬਹੁਤ ਵਧੀਆ ਹੁੰਦਾ ਉਹਨਾਂ ਦਾ। ਤੇ ਹੁਣ ਆਪਾਂ ਬਹੁਤ ਥੱਕ ਚੁੱਕੇ ਆਂ।
ਪਈਏ ਤਾਂ ਹੁਣ ਜਿਹੜਾ ਕੰਮ ਆ ਨਾ ਸੱਪ ਵਾਲਾ, ਸਵੇਰ ਨੂੰ ਦੇਖਦੇ ਆਂ।
ਜਾਣ ਨੂੰ ਲੱਗ ਗਏ, 4-5 ਘੰਟੇ ਆਉਣ ਨੂੰ ਲੱਗ ਗਏ। ਵਿੱਚ ਭਲਵਾਨ ਆਪਣੇ ਦੂਜਾ ਕੀ ਕਹਿੰਦੇ?
ਭਲਵਾਨ ਹੀ।
ਭਲਵਾਨ ਹੀ, ਉਹਦਾ ਕੀ ਕਹਿੰਦਾ ਹੁੰਦਾ? ਰਾਮ ਉਹਨਾਂ ਵੀ ਗੱਲ ਹੋ ਗਈ, ਕਿਉਂਕਿ ਉਹ ਵੀਰ ਕਹਿੰਦਾ ਮੈਨੂੰ ਜਾਣਦਾ।
ਰਾਮ ਰਾਮ ਸੱਪੇ ਭਾਈਆਂ ਦੇ।
ਮੈਂ ਕਿਹਾ ਚੱਲ ਫਿਰ ਕਰਦੇ ਗੱਲ ਵੀ ਮੈਨੂੰ ਵੀ ਜਾਣਦਾ ਹੀ ਆ। ਤੇ ਚਲੋ ਵਧੀਆ, ਉਹਨਾਂ ਵੀ ਗੱਲਬਾਤ ਹੋ ਗਈ। ਫਿਰ ਕਿਸੇ ਦਿਨ ਉਹਦੇ ਕੋਲ ਵੀ ਜਾਵਾਂਗੇ, ਤੁਹਾਨੂੰ ਬਲੌਗ ਬਣਾਵਾਂਗੇ। ਤੇ ਓਕੇ ਬਾਏ, ਜਿਉਂਦੇ ਵੱਸਦੇ ਰਹੋ। ਤੇ ਹੁਣ ਮੈਨੂੰ ਤੇ ਟੈਨਸ਼ਨ ਪਈ ਆ ਵੀ ਮੈਂ ਕੋਠੇ ਦਵਾ ਦਵਾ ਚੱਲ ਜਾਵਾਂ, ਮੈਨੂੰ
ਆਹੋ, ਇੱਥੇ ਗਿਆ। ਹੁਣ ਸਾਨੂੰ ਇਹ ਵੀ ਡਰ ਲੱਗਦਾ ਵੀ ਕਿਤੇ ਆ ਸਾਡੀ ਆਵੇ। ਮਾਣੋ, ਇੱਧਰ, ਇੱਧਰ ਆ ਜਾ, ਇੱਧਰ ਆ ਜਾ।
ਇੱਧਰ ਉੱਧਰ ਨਾ ਹੋਵੇ ਤੇ ਮੈਂ ਚੱਲਾਂ ਕੋਠੇ।
ਡਰ ਜਿਹਾ ਲੱਗਦਾ।
ਤੇ ਮਿਲਦੇ ਆ ਅਗਲੇ ਬਲੌਗ 'ਚ। ਨਏ ਤੇ ਯਾਰ ਸ਼ੇਅਰ ਸ਼ੂਰ ਕਰਿਆ ਕਰੋ, ਵਧੀਆ ਸਪੋਰਟ ਕਰਿਆ ਕਰੋ। ਓਕੇ ਬਾਏ, ਜਿਉਂਦੇ ਵੱਸਦੇ ਰਹੋ।